ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲਿਆਂ ਦਾ ਗਾਇਨ ਕੀਤਾ ਹੋਇਆ ਬਹੁਤ ਹੀ ਪਿਆਰਾ ਸ਼ਬਦ ਰੀਤ, ਜੋ ਕਿ ਆਪ ਸੰਗਤਾਂ ਨੇ ਬਹੁਤ ਪਸੰਦ ਕੀਤੀ ਅਤੇ ਹੁਣ ਵੀ ਆਪ ਜੀ ਬਹੁਤ ਸੰਗਤਾਂ ਪਸੰਦ ਕਰਦੀਆਂ ਨੇ। ਕੁਝ ਵੀਰਾਂ ਭੈਣਾਂ ਨੇ ਬੇਨਤੀ ਕੀਤੀ ਸੀ ਕਿ ਉਹਨਾਂ ਦਾ ਸ਼ਬਦ ਸਿਖਾਇਆ ਜਾਵੇ, Simar Mna Ram Naam Chitare, ਬਸ ਰਹੇ ਹਿਰਦੈ ਗੁਰਚਰਨ ਪਿਆਰੇ। ਤਾਲ ਦੀਪ ਚੰਦੀ ਦੇ ਵਿੱਚ, ਜਿਹੜੀ ਕਿ 14 ਮਾਤਰਾ ਦੀ ਹੁੰਦੀ ਹੈ, ਜਿਹਨੂੰ ਚੰਚਤ ਤਾਲ ਵੀ ਕਿਹਾ ਜਾਂਦਾ ਹੈ। ਆਪਾਂ ਅੱਜ ਤਾਲ ਦੀਪ ਚੰਦੀ ਦੇ ਵਿੱਚ ਇਹ ਸ਼ਬਦ ਗਾਇਨ ਕਰਨਾ ਸਿੱਖਾਂਗੇ। ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ ਨੇ ਇਹਨੂੰ ਕਿਸ ਤਰ੍ਹਾਂ ਗਾਇਨ ਕੀਤਾ। ਵੀਰਾਂ ਦੇ ਸਕੇਲ ਡੀ ਸ਼ਾਰਪ ਤੋਂ ਮੈਂ ਇਹ ਗਾਇਨ ਕਰਨਾ ਦੱਸ ਰਿਹਾ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਜੀ ਸ਼ਾਰਪ ਤੋਂ ਅਤੇ ਵੀਰਾਂ ਦੇ ਸਕੇਲ ਸੀ ਸ਼ਾਰਪ। ਤਿੰਨ ਸਕੇਲ ਇਸ ਵੀਡੀਓ ਵਿੱਚ ਆਪ ਜੀ ਨੂੰ ਮਿਲਣਗੇ। ਸੋ ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਧਿਆਨ ਨਾਲ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ, ਕਿਉਂਕਿ ਤਾਲ ਦੀਪ ਚੰਦੀ ਹੈ, ਇੱਕ ਵਾਰੀ ਦੇਖਣ ਨਾਲ ਸਮਝ ਨਹੀਂ ਪਏਗੀ, ਆਪ ਜੀ ਨੂੰ ਪੂਰੀ ਵੀਡੀਓ ਦੇਖਣੀ ਪਏਗੀ। ਧਿਆਨ ਨਾਲ ਆਪਣੇ ਆਪਣੇ ਸਕੇਲ ਦੀ ਵੀਡੀਓ ਦੇਖਣਾ ਅਤੇ ਸ਼ਬਦ ਸਿੱਖ ਲੈਣਾ ਜੀ। ਆਓ ਮੈਂ ਸ਼ੁਰੂ ਕਰ ਰਿਹਾ। Simar Mna, Simar Mna, Simar Mna, Simar Mna Ram Naam Chitare, Simar Mna Ram Naam Chitare, Simar Mna, Simar Mna, Simar Mna, Simar Mna, Simar Mna Ram Naam Chitare, Simar Mna Ram Naam Chitare, Simar Mna. ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। Simar Mna, Simar Mna, Simar Mna, Simar Mna, Ram Naam Chitare, Simar Mna, Ram Naam Chitare, Simar Mna. ਭੂਲੇ ਮਾਰ ਜਿਨ ਹੈ ਪਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਮਾਰ ਜਿਨ ਹੈ ਪਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। Ram Naam Chitare, Simar Mna, Ram Naam Chitare, Simar Mna.
ਆਓ ਜੀ, ਆਪਾਂ ਹੁਣ ਸਿੱਖਦੇ ਹਾਂ ਜੀ shabad
ਆਪਾਂ ਕਿਸ ਤਰ੍ਹਾਂ ਪੜ੍ਹਿਆ। ਦੇਖੋ, ਇੱਥੋਂ ਇਹ ਰਾਗ ਵੈਸੇ ਬੇਸਡ ਦਰਬਾਰੀ ਬੇਸਡ ਰਾਗ ਹੈ ਤੇ ਆਪਾਂ ਇਸ ਸ਼ਬਦ ਰੀਤ ਨੂੰ ਤਾਲ ਦੀਪ ਚੰਦੀ ਵਿੱਚ ਪੜ੍ਹਿਆ। Bhai Niranjan Singh Ji Jawaddi kalan ਵਾਲਿਆਂ ਨੇ ਇਸ ਸਕੇਲ ਤੋਂ ਪੜ੍ਹਿਆ। ਆਪਾਂ ਹੁਣ ਇੱਥੋਂ ਦੇਖਾਂਗੇ ਡੀ ਸ਼ਾਰਪ ਤੋਂ, ਦੂਜੇ ਕਾਲੇ ਤੋਂ, ਕਿ ਇਹਨੂੰ ਕਿਸ ਤਰ੍ਹਾਂ ਪੜ੍ਹਿਆ ਜਾਂਦਾ ਹੈ। ਦੇਖੋ ਜੀ, Simar Mna, ਸਰਗਮ ਕੀ ਹੈ? ਸਾ ਪਾ ਪਾ ਮਾ ਗਾ ਮਾ। ਫਿਰ Simar Mna, ਸਾ ਮਾ ਮਾ ਗਾ ਰੇ ਗਾ ਰੇ ਸਾ। Simar Mna, Simar Mna. ਫਿਰ ਉਸ ਤੋਂ ਬਾਅਦ Ram Naam Chitare Simar Mna. ਸਰਗਮ ਹੈ ਸਾ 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 ਰੇ ਨੀ ਨੀ ਸਾ ਰੇ ਸਾ ਰੇ ਗਾ ਮਾ ਰੇ ਸਾ ਨੀ ਸਾ ਸਾ ਨੀ ਪਾ। Ram Naam Chitare Simar Mna. ਉਸ ਤੋਂ ਬਾਅਦ ਬਸ ਰਹੇ ਹਿਰਦੈ ਗੁਰਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਸਾ ਸਾ ਰੇ ਗਾ ਰੇ ਗਾ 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 ਮਾ ਗਾ ਗਾ ਰੇ ਸਾ ਨੀ ਸਾ ਸਾ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਇੱਕ ਵਾਰੀ ਇੱਥੇ ਬੋਲ ਕੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਫਿਰ Simar Mna, ਫਿਰ ਅਸਥਾਈ ਤੇ ਆ ਜਾਣਾ। ਹੁਣ ਆਪਾਂ ਅੱਗੇ ਅੰਤਰਾ ਦੇਖਦੇ ਹਾਂ। ਦੇਖੋ, ਅੰਤਰਾ ਇੱਥੋਂ ਸ਼ੁਰੂ ਤੋਂ ਹੋਣਾ ਪਾ ਤੋਂ। ਭੂਲੇ ਮਾਰਗ ਪਾ ਧਾ ਨੀ ਧਾ ਨੀ ਨੀ, ਜਿਨ ਹੈ ਬਤਾਇਆ, ਨੀ ਧਾ ਨੀ ਸਾ ਨੀ ਧਾ ਪਾ ਨੀ ਧਾ ਪਾ ਮਾ, ਜਿਨ ਹੈ ਬਤਾਇਆ। ਫਿਰ ਇੱਥੋਂ ਹੀ ਐਸਾ ਗੁਰ ਵਡ ਭਾਗੀ ਪਾਇਆ, ਵਡ ਭਾਗੀ ਪਾਇਆ। ਉਸ ਤੋਂ ਬਾਅਦ ਐਸਾ ਗੁਰ, ਜਿਵੇਂ ਆਪਾਂ Simar Mna Ram Naam Chitare ਬੋਲਦੇ, ਐਸਾ ਗੁਰ ਵਡ ਭਾਗੀ ਪਾਇਆ Simar Mna, ਫਿਰ ਅਸਥਾਈ ਆ ਜਾਏਗੀ। ਮਤਲਬ ਕਿ ਸੈਮੀ ਕਲਾਸੀਕਲ ਰੀਤ ਹੈ। ਸੋ ਆਪ ਜੀ ਨੇ ਇਹਨੂੰ ਧਿਆਨ ਨਾਲ ਸਾਰੇ ਅੰਤਰੇ ਇਸੇ ਤਰ੍ਹਾਂ ਲਗਾ ਲੈਣਾ, ਓਰੀਜਨਲ ਜ਼ਰੂਰ ਸੁਣ ਲੈਣਾ ਇੱਕ ਵਾਰੀ। ਭਾਈ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲਿਆਂ ਦਾ ਸ਼ਬਦ ਰੀਤ ਹੈ। ਸੀ ਸ਼ਾਰਪ ਤੋਂ ਜਿਹੜੇ ਵੀਰ ਗਾਇਨ ਕਰਦੇ ਨੇ ਉਹ ਦੇਖ ਲੈਣ ਜੀ। ਅਗਲਾ ਸਕੇਲ ਹੈ ਸੀ ਸ਼ਾਰਪ। Simar Mna ਸਾ ਪਾ ਪਾ ਮਾ ਗਾ ਮਾ ਮਾ ਸਾ ਮਾ ਮਾ ਗਾ ਰੇ ਗਾ ਰੇ ਸਾ, Simar Mna Simar Mna Ram Naam Chitare Simar Mna, Ram Naam Chitare Simar Mna, Simar Mna Simar Mna Ram Naam Chitare Simar Mna, Ram Naam Chitare Simar Mna. ਉਸ ਤੋਂ ਬਾਅਦ ਅੱਗੇ ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ।
ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, Simar Mna, Simar Mna, Ram Naam Chitare, Simar Mna. ਇਸ ਤੋਂ ਬਾਅਦ ਅੱਗੇ ਅੰਤਰਾ ਕਰਾਂਗੇ ਜੀ ਆਪਾਂ। ਇੱਥੋਂ ਹੀ ਸ਼ੁਰੂ ਹੋਣਾ ਅੰਤਰਾ ਪਾ ਤੋਂ। ਊਲੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਊਲੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, Ram Naam Chitare, Simar Mna, Ram Naam Chitare, Simar Mna. ਲੋ ਜੀ, ਸੀ ਸ਼ਾਰਪ ਤੋਂ ਆਪ ਜੀ ਦੇਖਣਾ, ਭੈਣਾਂ ਦੇਖ ਲੈਣ ਇੱਥੋਂ, ਜਿਨ੍ਹਾਂ ਦਾ ਸਕੇਲ ਚੌਥਾ ਕਾਲਾ ਹੈ ਉਹ ਦੇਖ ਲੈਣ, ਬੱਚੇ ਅਤੇ ਭੈਣਾਂ ਬੀਬੀਆਂ ਵਾਸਤੇ। ਸਾ ਤੋਂ ਚੱਲਣਾ ਜੀ। Simar Mna, Simar Mna, Simar Mna, Simar Mna, Ram Naam Chitare, Simar Mna, Ram Naam Chitare, Simar Mna. ਉਸ ਤੋਂ ਬਾਅਦ ਅੱਗੇ ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਬਸ ਰਹੇ ਹਿਰਦੈ ਗੁਰ ਚਰਨ ਪਿਆਰੇ, Simar Mna Simar Mna Ram Naam Chitare Simar Mna। ਅੰਤਰਾ ਹੈ। ਭੂਲੇ ਮਾਰਗ ਜਿਨ ਹੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ, Ram Naam Chitare Simar Mna। ਲਓ ਜੀ, ਸਾਰੇ ਅੰਤਰੇ ਆਪ ਜੀ ਨੇ ਇਸ ਤਰ੍ਹਾਂ ਲਗਾ ਲੈਣੇ। ਭੈਣਾਂ ਬੱਚਿਆਂ ਨੂੰ ਬੇਨਤੀ ਹੈ, ਸਾਰਾ ਸ਼ਬਦ ਆਪ ਜੀ ਨੇ ਓਰੀਜਨਲ ਸੁਣ ਲੈਣਾ ਇੱਕ ਵਾਰ ਅਤੇ ਫਿਰ ਉਹਨੂੰ ਪ੍ਰੈਕਟਿਸ ਕਰਕੇ ਗਾਣਾ ਸਟੇਜ ਤੇ। ਆਪ ਜੀ ਨੂੰ ਬਹੁਤ ਆਨੰਦ ਆਏਗਾ। ਸੈਮੀ ਕਲਾਸੀਕਲ ਰੀਤ ਹੈ, ਤਾਲ ਦੀਪਚੰਦੀ ਵਿੱਚ। ਉਮੀਦ ਕਰਦਾ ਕਿ ਆਪ ਜੀ ਨੂੰ ਪਸੰਦ ਆਈ ਹੋਵੇਗੀ ਵੀਡੀਓ। ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ। ਜਿਹੜੇ ਪੁਰਾਣੇ ਵੀਡੀਓਜ਼ ਨਾਲ ਜੁੜੇ ਹੋਏ ਉਹਨਾਂ ਸਭ ਦਾ ਧੰਨਵਾਦ ਜੀ ਪੂਰੀ ਵੀਡੀਓ ਦੇਖਣ ਲਈ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।